ਸ਼ੈਰੀ ਕਲਸੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ, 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 ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਡਿਸਪਲਿਨ ਆਪਾਂ ਬਣਾ ਕੇ ਰੱਖਣਾ। ਅਮਰਸਰ ਦੀ ਕਲਸੀ, ਅਮਰਸਰ ਦੀ ਕਲਸੀ, ਲਾਲ ਚੰਦ ਕਟਾਰੂ।
ਕਈ ਦਸ਼ਕ ਤੱਕ ਕਾਂਗਰਸ ਔਰ ਭਾਜਪਾ ਦਾ ਇੱਥੇ ਕਬਜ਼ਾ ਰਿਹਾ, ਉਹਨਾਂ ਦੇ ਐਮਪੀ ਰਹੇ ਨੇ। ਇਸ ਵਾਰ ਤੁਹਾਨੂੰ ਪਾਰਟੀ ਨੇ ਉਤਾਰਿਆ ਹੈਗਾ, ਤੁਹਾਡੀ ਸਰਕਾਰ ਹੈ ਪੰਜਾਬ 'ਚ। ਕਿਹੜੇ ਐਸੇ ਮੁੱਦੇ ਨੇ ਜੋ ਐਜ਼ ਅ ਐਮਪੀ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾਓਗੇ? ਕਿਹੜੇ ਐਸੇ ਕੰਮ ਨੇ ਜਿਹੜੇ ਪਹਿਲੇ ਦਸ਼ਕਾਂ ਦੇ ਵਿੱਚ ਨੇਪਰੇ ਨਹੀਂ ਚੜ੍ਹੇ, ਹੁਣ ਚੜ੍ਹਨਗੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, 75 ਸਾਲਾਂ ਤੋਂ ਸਾਡੇ ਗੁਰਦਾਸਪੁਰ ਦੇ ਲੋਕ ਸਭਾ ਵਾਲੇ ਹਲਕੇ ਦਾ ਹਰ ਇੱਕ ਨੂੰ ਮੌਕਾ ਦਿੱਤਾ। ਗੁਰਦਾਸਪੁਰ ਦੇ ਵਿੱਚ ਮੁੱਦੇ ਹੀ ਮੁੱਦੇ ਨੇ ਜੀ, ਪਰ ਦੁੱਖ ਦੀ ਗੱਲ ਇਹ ਹੈ, ਇੱਥੋਂ ਦਾ ਮੁੱਦਾ ਕਿਸੇ ਨੇ ਅੱਜ ਤੱਕ ਰੱਖਿਆ ਨਹੀਂ। ਜੇ ਅਕਾਲੀ ਦਲ ਬੀਜੇਪੀ ਦਾ ਲੀਡਰ ਬਣਦਾ ਸੀ ਐਮਪੀ, ਉਹਨੂੰ ਭੇਜਿਆ, ਉਹਨੇ ਕੋਈ ਮੁੱਦੇ ਨਹੀਂ ਚੁੱਕੇ। ਜੇ ਕਾਂਗਰਸ ਦੇ ਭੇਜੇ, ਉਹਨਾਂ ਨੇ ਕੋਈ ਮੁੱਦੇ ਨਹੀਂ ਚੁੱਕੇ। ਸੋ ਕਹਿਣ ਦਾ ਭਾਵ ਹੁਣ ਸਮਾਂ ਹੈ, ਅੱਜ ਆਮ ਘਰਾਂ ਦੇ ਜਵਾਕ ਅੱਗੇ ਆਏ ਨੇ। ਜੇ ਚਾਹੁੰਦੇ ਆ ਗੁਰਦਾਸਪੁਰ ਲੋਕ ਸਭਾ ਦੀ ਤਰੱਕੀ ਚਾਹੁੰਦੇ ਆ, ਤੇ ਮੈਂ ਇਹੋ ਬੇਨਤੀ ਕਰੂੰਗਾ ਵੀ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇ ਕੇ ਵੇਖੋ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾਇਓ, ਨਹੀਂ ਤੇ ਨਾ ਵੋਟ।
ਕੁਝ ਪੁਆਇੰਟਰ ਤਾਂ ਗਿਣਾ ਦਿਓ, ਕਿਉਂਕਿ ਜਿਹੜੇ ਵਿਨੋਦ ਖੰਨਾ ਗਿਣਾਉਂਦੇ ਸੀਗੇ, ਅਸੀਂ ਪੁਲਾਂ ਦੀ ਕਨੈਕਟੀਵਿਟੀ ਕੀਤੀ ਹੈਗੀ ਆ, ਠੀਕ ਹੈ, ਇੰਟੀਰੀਅਰ ਰੋਡਸ ਜਿਹੜੇ ਆ ਬਾਰਡਰ ਏਰੀਆ ਦੇ, ਉਹ ਬਣਾਏ ਨੇ। ਕੁਝ ਪੁਆਇੰਟਰ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਹੋ।
ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਸਭ ਤੋਂ ਪਹਿਲਾਂ ਰੁਜ਼ਗਾਰ ਜ਼ਰੂਰੀ ਹੈ। ਮਹਿੰਗਾਈ ਕਿਸ ਕਦਰ ਵੱਧ ਰਹੀ ਹੈ? ਪੈਟਰੋਲ ਕਿੱਥੇ ਆ, ਡੀਜ਼ਲ ਕਿੱਥੇ ਆ, ਸਿਲੰਡਰ ਕਿੱਥੇ ਆ?
ਇੰਡਸਟਰੀ ਕੋਈ ਆਈ ਨਹੀਂ। ਜਿਹੜੀ ਇੱਥੇ ਸਾਡੇ ਧਾਰੀਵਾਲ ਇੱਕ ਉੱਨ ਮਿਲ ਸੀ, ਉਹ ਵੀ ਬੰਦ ਕਰ ਦਿੱਤੀ। ਕਈ ਹਜ਼ਾਰਾਂ ਦੇ ਕਰੀਬ ਉੱਥੇ ਲੋਕ ਕੰਮ ਕਰਦੇ ਸੀ। ਇਹ ਬਾਰਡਰ ਏਰੀਆ ਹੈ, ਇੱਥੇ ਪਿੰਡਾਂ ਦੀ ਸਮੱਸਿਆ ਅਲੱਗ ਹੈ, ਸ਼ਹਿਰ ਦੀ ਸਮੱਸਿਆ ਅਲੱਗ ਹੈ। ਪਰ ਮੈਂ ਤੁਹਾਨੂੰ ਦੱਸਦਾ, ਅੱਜ ਤੱਕ ਅਸੀਂ ਵਾਂਝੇ ਰਹਿ ਚੁੱਕੇ ਸਾਂ, ਕਿਉਂਕਿ ਇੱਥੋਂ ਦੀ ਆਵਾਜ਼ ਚੁੱਕਣ ਵਾਲਾ ਕੋਈ ਨਹੀਂ ਸੀ। ਜੇ ਬਣਾ ਕੇ ਭੇਜਦੇ ਸਾਂ, ਉਹ ਜਾ ਕੇ ਫਿਰ ਸੌਂ ਹੀ ਜਾਂਦੇ ਸੀ। ਪਰ ਮੈਂ ਵਾਅਦਾ ਕਰਦਾ, ਮੈਂ ਵਾਅਦਾ ਕਰਦਾ ਇਹਨਾਂ ਨਾਲ, ਇਹ ਆਪ ਮਹਿਸੂਸ ਕਰਨਗੇ ਵੀ ਵਾਕਿਆ ਹੀ ਜੇ ਹੁਣ ਕਿਸੇ ਨੂੰ ਭੇਜਿਆ ਹੈ ਤੇ ਵਾਕਿਆ ਹੀ ਸਾਡੇ ਗੁਰਦਾਸਪੁਰ ਦੀ ਗੱਲ ਜਿਹੜੀ ਹੈ ਦਿੱਲੀ ਚੱਲ ਰਹੀ ਹੈ।
ਕਿਸ ਅਲਾਈਅੰਸ ਦਾ ਹਿੱਸਾ ਹੋਏਗੀ ਤੁਹਾਡੀ ਜਿੱਤੀ ਹੋਈ ਸੀਟ?
ਦੇਖੋ ਜੀ, ਇਹ ਤੇ ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ ਤੇ ਅਸੀਂ ਆਪ ਇਲੈਕਸ਼ਨ ਜਿਹੜੀ ਆਪਣੇ ਤੌਰ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ।